ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਈ ਹੈ ਜੀ ਆਪਾਂ ਨੇ ਨਾਰੀਅਲ ਦੀ ਬਰਫੀ, ਯਾਨੀ ਖੋਪੇ ਦੀ ਬਰਫੀ। ਸੋ ਆਪਣੇ ਇੱਕ ਪਿਆਰੇ ਜਿਹੇ ਸਬਸਕ੍ਰਾਈਬਰ ਦਾ ਆਇਆ ਸੀਗਾ ਜੀ ਆਪਾਂ ਨੂੰ ਕਮੈਂਟ, ਉਹ ਕਹਿੰਦੇ ਸੀਗੇ ਵੀ ਤੁਸੀਂ ਸਾਨੂੰ ਨਾਰੀਅਲ ਦੀ ਬਰਫੀ ਬਣਾ ਕੇ ਦਿਖਾਓ, ਠੀਕ ਹੈ ਜੀ, ਨਾਰੀਅਲ ਬੁਰਾਦੇ ਦੀ, ਯਾਨੀ ਖੋਪੇ ਦੀ। ਸੋ ਆਪਾਂ ਨੇ ਬਣਾਈ ਹੈ ਜੀ ਅੱਜ ਬਰਫੀ। ਸੋ ਜਿਹੜਾ ਜਿਹੜਾ ਮੈਂ ਸਮਾਨ ਲੱਤਾ, ਤੁਹਾਨੂੰ ਅੱਗੇ ਵੀਡੀਓ 'ਚ ਦੱਸਦੇ ਹਾਂ ਜਿਹੜੇ ਜਿਹੜੇ ਢੰਗ ਤਰੀਕੇ ਨਾਲ ਮੈਂ ਬਣਾਈ ਆ। ਸੋ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ, ਤਾਂ ਵੀਡੀਓ ਨਾਲ ਬਣੇ ਰਹੋ ਜੀ, ਤੁਹਾਨੂੰ ਬਣਾ ਕੇ ਦਿਖਾਵਾਂਗੇ ਅੱਜ ਨਾਰੀਅਲ ਦੀ ਬਰਫੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਨਾਰੀਅਲ ਦੀ ਬਰਫੀ ਬਣਾਉਣ ਵਾਸਤੇ ਆਪਾਂ ਨੂੰ ਚਾਹੀਦਾ ਜੀ ਨਾਰੀਅਲ ਦਾ ਬੁਰਾਦਾ, ਜਿਹੜਾ ਕਿ ਮੈਂ 250 ਗ੍ਰਾਮ ਲਿਆਂਤਾ, ਠੀਕ ਹੈ ਜੀ। 250 ਗ੍ਰਾਮ ਬੁਰਾਦੇ ਦੇ ਵਿੱਚ ਆਪਾਂ ਜਿਹੜੀ ਹੈਗੀ ਹੈ ਜੀ 200-250 ਗ੍ਰਾਮ ਚੀਨੀ ਪਾਉਂਗੇ, ਠੀਕ ਹੈ ਜੀ। ਤੁਸੀਂ ਘੱਟ ਵੱਧ ਵੀ ਪਾ ਸਕਦੇ ਹੋ, ਜੇ ਤੁਸੀਂ ਘੱਟ ਮਿੱਠਾ ਖਾਂਦੇ ਹੋ 200 ਗ੍ਰਾਮ ਪਾ ਲਿਓ, ਵੱਧ ਖਾਂਦੇ ਹੋ 250 ਪਾ ਲਿਓ, ਠੀਕ ਹੈ ਜੀ। 200 ਗ੍ਰਾਮ ਹੈਗਾ ਮਿਲਕ ਪਾਊਡਰ, ਇਹ ਪਾਉਂਗੇ। ਇਹਦੀ ਜਗ੍ਹਾ ਤੁਸੀਂ ਮੈਦਾ ਭੁੰਨ ਕੇ ਵੀ ਪਾ ਸਕਦੇ ਹੋ ਘੀ 'ਚ, ਪਰ ਮਿਲਕ ਪਾਊਡਰ ਪਾਉਣ ਨਾਲ ਖੋਏ ਵਰਗਾ ਟੇਸਟ ਆ ਜਾਂਦਾ ਬਰਫੀ 'ਚ, ਇਸ ਕਰਕੇ 200 ਗ੍ਰਾਮ ਹੈ ਜਿਹੜਾ ਆਪਾਂ ਮਿਲਕ ਪਾਊਡਰ ਪਾਉਂਗੇ ਇਹਦੇ ਵਿੱਚ। ਤੇ ਆਹ ਹੈਗੀ ਹੈ ਜੀ ਚੀਨੀ, ਚੀਨੀ ਹੈਗੀ ਹੈ 250 ਗ੍ਰਾਮ, ਠੀਕ ਹੈ ਜੀ, ਆਹ ਦੇਖ ਲਓ। ਉਸ ਤੋਂ ਬਾਅਦ ਫੂਡ ਕਲਰ ਵਰਤੂੰਗੇ ਆਪਾਂ ਗ੍ਰੀਨ ਕਲਰ। ਤੁਸੀਂ ਇਹ ਆਪਸ਼ਨਲ ਹੈ, ਤੁਸੀਂ ਕਲਰ ਤੋਂ ਬਗੈਰ ਵੀ ਬਣਾ ਸਕਦੇ ਹੋ। ਇਹਨੂੰ ਬਣਾਉਣ ਵਾਸਤੇ ਕੋਈ ਜ਼ਿਆਦਾ, ਮਤਲਬ ਜ਼ਿਆਦਾ ਸਮਾਨ ਦੀ ਲੋੜ ਨਹੀਂ ਹੁੰਦੀ। ਤੁਸੀਂ ਇਲਾਇਚੀ ਪਾਊਡਰ ਪਾ ਸਕਦੇ ਹੋ ਇਹਦੇ ਵਿੱਚ ਜੇ ਤੁਹਾਡੇ ਕੋਲ ਹੋਇਆ। ਸਭ ਤੋਂ ਪਹਿਲਾਂ ਬਣਾਉਂਦੇ ਆ ਚਾਸ਼ਣੀ ਆਪਾਂ, ਠੀਕ ਹੈ ਜੀ। ਉਸ ਤੋਂ ਬਾਅਦ ਤੁਹਾਨੂੰ ਦੱਸਦੇ ਆ ਕਿੱਦਾਂ ਕਿੱਦਾਂ ਆਪਾਂ ਨੇ ਸਮਾਨ ਪਾਉਣਾ ਵਿੱਚ। ਤੇ ਲਓ ਜੀ, ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਪਾਵਾਂਗੇ ਪਾਣੀ। ਪਾਣੀ ਲਿਆ ਮੈਂ 200 ml। ਤੇ ਇਸ ਤੋਂ ਬਾਅਦ ਪਾ ਦਾਂਗੇ ਵਿੱਚ ਇਹਦੇ ਆਪਾਂ ਚੀਨੀ। ਤੇ ਲਓ ਜੀ, ਇਹਨੂੰ ਚੀਨੀ ਪਾ ਲਈ ਆਪਾਂ ਨੇ ਕੜਾਹੀ ਦੇ ਵਿੱਚ। ਤੇ ਜਦੋਂ ਤੱਕ ਹੁਣ ਇਹਦੀ ਚਾਸ਼ਣੀ ਨਹੀਂ ਬਣ ਜਾਂਦੀ, ਇਹ ਮੈਲਟ ਨਹੀਂ ਹੋ ਜਾਂਦੀ, ਉਦੋਂ ਤੱਕ ਆਪਾਂ ਨੇ ਇਹ ਹਿਲਾਉਂਦੇ ਰਹਿਣਾ, ਤਾਂ ਜੋ ਇਹ ਥੱਲੇ ਲੱਗ ਕੇ ਇਹਦਾ ਕਲਰ ਨਾ ਖਰਾਬ ਹੋ ਜਾਵੇ। ਲਓ ਜੀ, ਚੀਨੀ ਆਪਣੀ ਖੁਰ ਚੁੱਕੀ ਹੈ ਜੀ। ਹੁਣ ਆਪਾਂ ਇਹਨੂੰ ਪਕਾਉਂਗੇ, ਠੀਕ ਹੈ ਜੀ, ਜਦੋਂ ਤੱਕ ਇਹਦੀ ਇੱਕ ਤਾਰ ਨਹੀਂ ਬਣ ਜਾਂਦੀ। ਇੱਕ ਤਾਰ ਦੀ ਆਪਾਂ ਨੇ ਚਾਸਣੀ ਬਣਾਉਣੀ ਹੈ ਜੀ। ਹਾਲੇ ਇਹ ਨਰਮ ਹੈ, ਫਿਰ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਨੇ ਇੱਕ ਤਾਰ ਦੀ, ਠੀਕ ਹੈ ਜੀ, ਕਿੰਨੀ ਕੁ ਮੋਟੀ ਤਾਰ ਰੱਖਣੀ ਆ ਬਰਫੀ ਵਾਸਤੇ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਇਹਨੂੰ ਪਕਾਉਂਦੇ ਆ ਹੁਣ ਆਪਾਂ।
ਤੇ ਬਰਫੀ ਜਮਾਉਣ ਵਾਸਤੇ ਆਹ ਲਈ ਹੈ ਜੀ ਆਪਾਂ ਨੇ ਟਰੇ। ਟਰੇ ਦੇ ਵਿੱਚ ਲਾ ਲਿਆ ਮੈਂ ਥੋੜ੍ਹਾ ਥੋੜ੍ਹਾ ਦੇਸੀ ਘੀ ਸਾਰੀ ਟਰੇ 'ਚ। ਜੇ ਤੁਹਾਡੇ ਕੋਲ ਟਰੇ ਨਾ ਹੋਈ ਤਾਂ ਤੁਸੀਂ ਇਹਨੂੰ ਥਾਲੀ ਦੇ ਵਿੱਚ ਜਾਂ ਪਰਾਤ ਦੇ ਵਿੱਚ ਵੀ ਸੈੱਟ ਕਰ ਸਕਦੇ ਹੋ, ਜਮਾ ਸਕਦੇ ਹੋ। ਲਓ ਜੀ, ਚਾਹਣੀ ਬਣ ਕੇ ਆਪਣੀ ਰੈਡੀ ਹੈ ਜੀ। ਹੁਣ ਆਪਾਂ ਇਹਨੂੰ ਚੈੱਕ ਕਰਾਂਗੇ, ਠੀਕ ਹੈ ਜੀ। ਆਹ ਦੇਖੋ, ਆਪਾਂ ਨੇ ਥੋੜ੍ਹੀ ਜਿਹੀ ਚਾਹਣੀ ਲਾਉਣੀ ਆ ਉਂਗਲੀ ਤੇ, ਤੇ ਇਹਨੂੰ ਚੈੱਕ ਕਰਨਾ, ਠੀਕ ਹੈ ਜੀ। ਆਹ ਦੇਖੋ, ਇੱਕ ਤਾਰ ਬਣਦੀ ਆ, ਐਦਾਂ ਦੀ ਤਾਰ ਹੋਣੀ ਚਾਹੀਦੀ ਆ। ਜੇ ਇਸ ਤਰੀਕੇ ਦੀ ਤਾਰ ਬਣਦੀ ਆ ਤਾਂ ਸਮਝ ਲਓ ਚਾਸਣੀ ਆਪਣੀ ਰੈਡੀ ਆ ਜੀ। ਚਲੋ ਜੀ, ਐਦਾਂ ਬਣਦੀ ਹੈ ਜੀ ਬਰਫੀ ਦੀ ਚਾਹਣੀ। ਤੇ ਹੁਣ ਪਾਉਂਦੇ ਆ ਇਹਦੇ ਵਿੱਚ ਆਪਾਂ ਆਪਣਾ ਮਟੀਰੀਅਲ। ਸਭ ਤੋਂ ਪਹਿਲਾਂ ਨਾਰੀਅਲ ਬਰਾਦਾ ਪਾ ਲਾਂਗੇ ਜੀ ਇਹਦੇ ਵਿੱਚ, ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਤੇ ਲਓ ਜੀ, ਹੁਣ ਪਾਵਾਂਗੇ ਫੂਡ ਕਲਰ। ਫੂਡ ਕਲਰ ਜਿਹੜਾ ਆਪਸ਼ਨਲ ਹੈ, ਤੁਸੀਂ ਸਕਿੱਪ ਕਰਨਾ ਹੋਇਆ ਸਕਿੱਪ ਕਰ ਦਿਓ ਜੀ, ਪਾਉਣਾ ਹੋਇਆ ਪਾ ਲਿਓ। ਤੇ ਲਓ ਜੀ, ਪਹਿਲਾਂ ਥੋੜ੍ਹਾ ਜਿਹਾ ਪਾਵਾਂਗੇ ਆਪਾਂ, ਜੇ ਆਪਣਾ ਸਰ ਗਿਆ ਫਿਰ ਆਪਾਂ ਰਹਿਣ ਦੂੰਗੇ, ਜੇ ਲੋੜ ਹੋਈ ਤਾਂ ਪਾ ਲੂੰਗੇ। ਲਓ ਜੀ, ਬਰਫੀ ਦਾ ਕਲਰ ਐਨ ਓਕੇ ਆ ਜੀ। ਥੋੜ੍ਹਾ ਜਿਹਾ ਆਪਾਂ ਨੇ ਫੂਡ ਕਲਰ ਪਾ ਲਿਆ ਇਹਦੇ ਵਿੱਚ। ਇਹਨੂੰ ਥੋੜ੍ਹੀ ਜਿਹੀ ਹੋਣ ਦਾਂਗੇ ਠੰਡੀ। ਉਸ ਤੋਂ ਬਾਅਦ ਐਡ ਕਰਾਂਗੇ ਇਹਦੇ ਵਿੱਚ ਮਿਲਕ ਪਾਊਡਰ। ਜੇ ਤੁਹਾਡੇ ਕੋਲ ਖੋਆ ਹੋਇਆ ਤਾਂ ਤੁਸੀਂ ਖੋਆ ਵੀ ਪਾ ਸਕਦੇ ਹੋ ਇਹਦੇ ਵਿੱਚ, ਜਾਂ ਮੈਦਾ ਭੁੰਨ ਕੇ ਪਾ ਸਕਦੇ ਹੋ। ਉਹਦੇ ਨਾਲ ਕਿਆ ਹੁੰਦਾ, ਜੇ ਖੋਆ ਪਾਉਂਗੇ, ਠੀਕ ਹੈ ਜੀ, ਜਾਂ ਮਿਲਕ ਪਾਊਡਰ ਪਾਉਂਗੇ, ਮਿਲਕ ਪਾਊਡਰ ਨਾਲ ਖੋਏ ਵਰਗਾ ਟੇਸਟ ਆ ਜਾਂਦਾ ਹੈ ਤੇ ਬਰਫੀ ਥੋੜ੍ਹੀ ਜਿਹੀ ਮਲਾਈ ਟਾਈਪ ਬਣ ਜਾਂਦੀ ਹੈ, ਯਾਨੀ ਨਰਮ ਨਰਮ ਜਿਹੀ ਬਣਦੀ ਆ ਬਰਫੀ ਫਿਰ, ਯਾਨੀ ਦਰਦਰੀ ਜਿਹੀ ਬਰਫੀ ਨਹੀਂ ਬਣਦੀ ਹੈਗੀ। ਜੇ ਆਪਾਂ ਇਕੱਲੇ ਨਾਰੀਅਲ ਦੀ ਜਾਂ ਚੀਨੀ ਦੀ ਬਣਾਉਂਗੇ, ਫਿਰ ਥੋੜ੍ਹੀ ਜਿਹੀ ਦਰਦਰੀ ਜਿਹੀ ਬਣਦੀ ਆ। ਜੇ ਆਪਾਂ ਇਹਦੇ ਵਿੱਚ ਮੈਦਾ ਭੁੰਨ ਕੇ ਪਾ ਲੂੰਗੇ, ਫਿਰ ਥੋੜ੍ਹਾ ਟੈਕਸਚਰ ਇਹਦਾ ਕਰੀਮੀ ਜਿਹਾ ਆ ਜਾਂਦਾ, ਯਾਨੀ ਕਰੀਮੀ ਜਿਹੀ ਬਰਫੀ ਬਣਦੀ ਆ ਫਿਰ। ਜੇ ਖੋਆ ਪਾ ਲੂੰਗੇ ਤਾਂ ਥੋੜ੍ਹਾ ਜਿਹਾ ਟੇਸਟ ਹੋਰ ਵਧੀਆ ਹੋ ਜਾਂਦਾ ਏ। ਤੇ ਲਓ ਜੀ, ਹੁਣ ਕਰਦੇ ਹਾਂ ਇਹਦੇ ਵਿੱਚ ਮਿਲਕ ਪਾਊਡਰ ਐਡ ਆਪਾਂ, ਤੇ ਇਹਨੂੰ ਵੀ ਕਰ ਦਿੰਦੇ ਹਾਂ ਚੰਗੀ ਤਰ੍ਹਾਂ ਮਿਕਸ ਸਾਰੇ ਨੂੰ। ਤੇ ਲਓ ਜੀ, ਮਿਲਕ ਪਾਊਡਰ ਵੀ ਆਪਾਂ ਨੇ ਇਹਦੇ ਵਿੱਚ ਕਰ ਲਿਆ ਮਿਕਸ, ਤੇ ਇਹਨੂੰ ਥੋੜ੍ਹੀ ਜਿਹੀ ਕਰਾਂਗੇ ਆਪਾਂ ਠੰਡੀ। ਉਸ ਤੋਂ ਬਾਅਦ ਕੱਢਾਂਗੇ ਟਰੇ ਦੇ ਵਿੱਚ, ਠੀਕ ਹੈ ਜੀ। ਤੇ ਇਹਨੂੰ 5-4 ਮਿੰਟ ਥੋੜ੍ਹੀ ਜਿਹੀ ਮਲ ਜ਼ਰੂਰ ਲਿਓ ਇੱਦਾਂ, ਠੀਕ ਹੈ ਜੀ, ਤਾਂ ਜੋ ਥੋੜ੍ਹੀ ਜਿਹੀ ਨਰਮ ਨਰਮ ਜਿਹੀ ਬਣੇ, ਇਹਦੇ ਮਾ ਗੱਠਾਂ ਜਿਹੀਆਂ ਨਾ ਆਵੇ। ਠੰਡੀ ਹੋਣ ਤੋਂ ਪਹਿਲਾਂ ਇਹਨੂੰ ਥੋੜ੍ਹੀ ਜਿਹੀ ਆਪਾਂ ਨੇ ਮਲ ਲੈਣਾ। ਤੇ ਤੁਸੀਂ ਇਹਦੇ ਵਿੱਚ 2-4 ਚਮਚੇ ਦੇਸੀ ਘੀ ਦੇ ਵੀ ਪਾ ਸਕਦੇ ਹੋ। ਅਗਰ ਤੁਹਾਡੀ ਬਰਫੀ, ਠੀਕ ਹੈ ਜੀ, ਕੜਾਹੀ ਦੇ ਨਾਲ ਨਹੀਂ ਚਿਪਕ ਰਹੀ, ਜਦੋਂ ਇੱਦਾਂ ਹਿਲਾਉਂਗੇ ਆਪਾਂ ਇਹਨੂੰ, ਤਾਂ ਸਮਝ ਲਓ ਇਹ ਸਹੀ ਆ, ਪੂਰੀ ਪਰਫੈਕਟ ਹੈ, ਫਿਰ ਜੰਮ ਜੂਗੀ ਇਹ। ਜੇ ਇਹ ਕੜਾਹੀ ਨਾਲ ਚਿਪਕਦੀ ਹੋਈ, ਫਿਰ ਸਮਝ ਲਓ ਵੀ ਨਰਮ ਹੈ। ਤੇ ਆਪਾਂ ਨੇ ਇੱਕ ਇਹਦੀ ਗੋਲੀ ਜਿਹੀ ਵੱਟ ਕੇ ਦੇਖਣੀ ਹੈ ਇੱਦਾਂ। ਜੇ ਗੋਲੀ ਜਿਹੀ ਬਣ ਗਈ, ਹੱਥਾਂ ਨੂੰ ਨਾ ਚਿਪਕੀ, ਤਾਂ ਸਮਝ ਲਓ ਓਕੇ ਆ ਜੀ ਕੰਮ।
ਤੇ ਲਓ ਜੀ, ਹੁਣ ਕੱਢਦੇ ਆਪਾਂ ਇਹਨੂੰ ਟਰੇ ਦੇ ਵਿੱਚ, ਥੋੜੀ ਜਿਹੀ ਹੋਰ ਠੰਡੀ ਹੋਏ ਤੇ। ਤੇ ਲਓ ਜੀ, ਬਰਫੀ ਆਪਣੀ ਰੈਡੀ ਹੈ ਜੀ। ਆਹ ਦੇਖੋ, ਇਦਾਂ ਗੋਲੀ ਜਿਹੀ ਬਣਨੀ ਚਾਹੀਦੀ, ਹੱਥਾਂ ਨੂੰ ਨਹੀਂ ਚਿਪਕਣੀ ਚਾਹੀਦੀ। ਤੇ ਇਹਨੂੰ ਕੱਢਦੇ ਹਾਂ ਹੁਣ ਟਰੇ ਦੇ ਵਿੱਚ। ਤੇ ਲਓ ਜੀ, ਟਰੇ ਦੇ ਵਿੱਚ ਕੱਢ ਲਈ ਆਪਾਂ ਨੇ ਹੁਣ ਇਹ। ਤੇ ਇਹਨੂੰ ਹੁਣ ਟਰੇ ਦੇ ਵਿੱਚ ਕਰ ਦਾਂਗੇ ਸੈੱਟ। ਠੀਕ ਹੈ ਜੀ, ਇਦਾਂ ਹੱਥ ਨਾਲ ਕਰ ਦੂੰਗੇ। ਇਹ ਜਦੋਂ ਆਪਾਂ ਨੇ ਸੈੱਟ ਕਰਨੀ ਹੈ ਜੀ, ਜ਼ਿਆਦਾ ਗਰਮ ਨਹੀਂ ਹੋਣੀ ਚਾਹੀਦੀ ਤੇ ਜ਼ਿਆਦਾ ਠੰਡੀ ਵੀ ਨਹੀਂ ਹੋਣੀ ਚਾਹੀਦੀ। ਇਸ ਤਰੀਕੇ ਨਾਲ ਕਰ ਲੂੰਗੇ ਇਹਨੂੰ ਸੈੱਟ ਵਿੱਚ। ਤੇ ਲਓ ਜੀ, ਬਰਫੀ ਕਰਤੀ ਆਪਾਂ ਨੇ ਟਰੇ ਦੇ ਵਿੱਚ ਸੈੱਟ। ਤੇ ਇਹਨੂੰ ਹੁਣ ਰੱਖ ਦਾਂਗੇ ਜੰਮਣ ਵਾਸਤੇ। ਸੋ ਪਿੱਛੇ ਜੇ ਆਪਾਂ ਨੇ ਕਈ ਦਿਨ ਹੋ ਗਏ ਬੇਸਣ ਦੀ ਬਰਫੀ ਦੀ ਵੀਡੀਓ ਪਾਈ ਤੀ, ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟ ਸੀਗੇ ਜੀ ਵੀ ਬਰਫੀ ਆਪਾਂ ਫਰਿੱਜ ਦੇ ਵਿੱਚ ਰੱਖ ਸਕਦੇ ਹਾਂ। ਸੋ ਫਰਿੱਜ ਦੇ ਵਿੱਚ ਬਰਫੀ ਹੈ ਜੀ ਜਿਹੜੀ, ਉਹ ਖਰਾਬ ਹੋ ਜਾਂਦੀ ਹੈ ਜੀ। ਜੇ ਮੰਨ ਲਓ ਆਪਾਂ ਗਰਮ ਗਰਮ ਬਰਫੀ ਇਹਨੂੰ ਹੁਣ ਫਰਿੱਜ ਦੇ ਵਿੱਚ ਰੱਖੂਗੇ ਤਾਂ ਇਹਨੇ ਸਿੱਲ ਜਾਣਾ, ਮਤਲਬ ਕਿ ਪਾਣੀ ਛੱਡ ਦੇਣਾ। ਜਿੰਨੀ ਬਰਫੀ ਆਪਣੀ ਗਰਮੈਸ਼ ਦੇ ਵਿੱਚ ਜੰਮੂਗੀ, ਉਨੀ ਬਰਫੀ ਵਧੀਆ ਜੰਮਦੀ ਹੈ ਜੀ। ਸੋ ਕਦੇ ਵੀ ਬਰਫੀ ਇਦਾਂ ਦੀ ਬਣਾ ਕੇ ਫਰਿੱਜ ਦੇ ਵਿੱਚ ਨਹੀਂ ਰੱਖਣੀ ਹੈਗੀ, ਉਹਨੂੰ ਰੂਮ ਟੈਂਪਰੇਚਰ ਪਰ ਆਪਾਂ ਨੇ ਰੱਖਣਾ ਤੇ ਉਸੀ ਪਰ ਉਹ ਸੈੱਟ ਹੋ ਜੂਗੀ। ਤੇ ਲਓ ਜੀ, ਇਹਨੂੰ ਹੁਣ ਢੱਕ ਕੇ ਰੱਖ ਦਾਂਗੇ ਆਪਾਂ ਰੂਮ ਟੈਂਪਰੇਚਰ ਪਰ। ਉਸ ਤੋਂ ਬਾਅਦ ਫਿਰ ਜਦੋਂ ਇਹ ਜੰਮ ਗਈ, ਫਿਰ ਤੁਹਾਨੂੰ ਦਿਖਾਵਾਂਗੇ ਕੱਟ ਕੇ। ਤੇ ਲਓ ਜੀ, ਬਰਫੀ ਹੈ ਜਿਹੜੀ ਆਪਣੀ ਜੰਮ ਚੁੱਕੀ ਹੈ ਜੀ। ਤਕਰੀਬਨ ਇਹਨੂੰ ਪਈ ਨੂੰ ਹੋ ਚੁੱਕੀ ਹੈ ਜੀ 6-7 ਘੰਟੇ। ਬਰਫੀ ਆਪਣੀ ਸੈੱਟ ਹੈ ਜੀ। ਆਹ ਦੇਖੋ, ਇਹ ਦਬਦੀ ਵੀ ਵਿੱਚ ਨੂੰ, ਨਾ ਬਹੁਤੀ ਸਖਤ ਹੈ ਤੇ ਨਾ ਹੀ ਨਰਮ ਹੈ। ਤੇ ਹੁਣ ਕਰਦੇ ਹਾਂ ਇਹਦੀ ਕਟਿੰਗ, ਮਾਰਦੇ ਹਾਂ ਇਹ 'ਚ ਲਾਈਨਾਂ। ਜਦੋਂ ਬਰਫੀ ਕੱਟਣੀ ਹੈ ਜੀ, ਕਰਦ ਜਿਹੜੀ ਆਪਣੀ ਤਿੱਖੀ ਹੋਣੀ ਚਾਹੀਦੀ ਹੈ ਚੰਗੀ ਤਰ੍ਹਾਂ। ਤੇ ਲਓ ਜੀ, ਪਹਿਲਾਂ ਲੰਬੇ ਲੋਟ ਲਾਈਨਾਂ ਮਾਰੂੰਗੇ ਆਪਾਂ ਇਸ ਤਰੀਕੇ ਨਾਲ ਸਾਰੀਆਂ ਹੀ। ਜੇ ਕਰਦ ਜ਼ਿਆਦਾ ਤਿੱਖੀ ਹੋਵੇ, ਤੁਸੀਂ ਇਦਾਂ ਕੋਈ ਕਾਗਜ਼ ਦਾ ਟੋਟਾ ਲਾ ਕੇ ਵੀ ਫੜ ਸਕਦੇ ਹੋ, ਤਾਂ ਜੋ ਆਪਣਾ ਹੱਥ ਨਾ ਕੱਟੇ। ਤੇ ਜਦੋਂ ਬਰਫੀ ਕੱਟਣੀ ਹੈ ਜੀ, ਕਰਦ ਥੋੜੀ ਜਿਹੀ ਟੇਢੀ ਰੱਖਣੀ ਆਪਾਂ ਨੇ ਇਦਾਂ, ਇਸ ਤਰੀਕੇ ਨਾਲ, ਤੇ ਹੌਲੀ ਹੌਲੀ ਇਦਾਂ ਕੱਟਣਾ ਇਹਨੂੰ। ਫਿਰ ਕਿਆ ਹੁੰਦਾ, ਬਰਫੀ ਸਾਫ਼ ਕੱਟ ਹੋ ਜਾਂਦੀ ਆ। ਠੀਕ ਹੈ ਜੀ, ਜ਼ਿਆਦਾ ਆਲੇ ਦੁਆਲੇ ਤੇ ਨਹੀਂ ਨਿਕਲਦੀ ਹੈਗੀ ਉੱਪਰ ਤੇ। ਤੇ ਹੁਣ ਮਾਰ ਲਾਂਗੇ ਦੂਏ ਲੋਟ ਲਾਈਨਾਂ। ਤੇ ਲਓ ਜੀ, ਬਰਫੀ ਆਪਣੀ ਕੱਟ ਹੋ ਚੁੱਕੀ ਆ। ਹੁਣ ਸਾਈਡ ਤੇ ਕੱਢਾਂਗੇ ਇੱਕ ਪੀਸ। ਆਹ ਦੇਖੋ, ਵਧੀਆ ਤਰੀਕੇ ਨਾਲ ਪੀਸ ਨਿਕਲ ਰਹੇ ਆ ਜੀ। ਠੀਕ ਹੈ, ਇਹ ਸਾਈਡ ਵਾਲੇ ਪੀਸ ਹੈ। ਤੇ ਆਪਾਂ ਇਦਾਂ ਹੀ ਇੱਕ ਇੱਕ ਕਰਕੇ ਪੀਸ ਜਿਹੜੇ ਉਹ ਕੱਢ ਲੂੰਗੇ। ਆਹ ਦੇਖੋ ਜੀ, ਤੁਹਾਨੂੰ ਤੋੜ ਕੇ ਦਿਖਾਉਂਦਾ ਇੱਕ ਪੀਸ, ਕਿੰਨੀ ਆਪਣੀ ਬਰਫੀ ਜਿਹੜੀ ਉਹ ਵਧੀਆ ਬਣੀ ਆ। ਠੀਕ ਹੈ ਜੀ, ਆਹ ਲਓ, ਨਾ ਹੀ ਬਹੁਤੀ ਸਖਤ ਹੈ ਤੇ ਨਾ ਹੀ ਨਰਮ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਘਰੇ ਨਾਰੀਅਲ ਬਰਾਦੇ ਦੀ ਬਰਫੀ, ਯਾਨੀ ਨਾਰੀਅਲ ਦੀ ਬਰਫੀ। ਸੋ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਜੀ, ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਕਰ ਦਿਆ ਕਰੋ। ਸੋ ਇਦਾਂ ਬਣਾਉਂਦੇ ਆ ਜੀ ਅਸੀਂ ਹਲਵਾਈ ਸਟਾਈਲ ਨਾਰੀਅਲ ਬਰਫੀ। ਆ ਲਓ ਜੀ, ਠੀਕ ਹੈ ਜੀ। ਸੋ ਕਿੰਨੀ ਸੋਹਣੀ ਆਪਣੀ ਬਰਫੀ ਤਿਆਰ ਹੈ ਜੀ।
ਤੇ ਲੋ ਜੀ, ਇਸ ਤਰੀਕੇ ਨਾਲ ਬਣਾ ਸਕਦੇ ਆ ਜੀ ਤੁਸੀਂ ਨਾਰੀਅਲ ਬੁਰਾਦੇ ਦੀ ਬਰਫੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਸੋ ਹੁਣ ਮਿਲਦੇ ਹਾਂ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।